ਕਰਨਗੀਆਂ। ਤੋ ਅੱਜ ਦੀ ਅਪਡੇਟ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ PM ਕਿਸਾਨ ਨਿਧੀ ਯੋਜਨਾ ਦੀ ਅਗਲੀ ਕਿਸ਼ਤ ਹੁਣ ਸਰਕਾਰ ਵੱਲੋਂ ਬਹੁਤ ਜਲਦ ਜਾਰੀ ਕੀਤੀ ਜਾਣ ਵਾਲੀ ਹੈ, ਜਿਸ ਕਰਕੇ ਜਿਹੜੇ ਕਿਸਾਨਾਂ ਦੀਆਂ ਪਹਿਲਾਂ ਤੋਂ ਕਿਸ਼ਤਾਂ ਰੁਕੀਆਂ ਹੋਈਆਂ ਹਨ, ਉਹਨਾਂ ਲਈ ਵੀ ਜ਼ਰੂਰੀ ਅਪਡੇਟ ਹੈ ਤੇ ਜਿਨ੍ਹਾਂ ਦੀ ਲਗਾਤਾਰ ਕਿਸ਼ਤਾਂ ਆ ਰਹੀਆਂ ਹਨ, ਉਹਨਾਂ ਦੇ ਲਈ ਵੀ ਜ਼ਰੂਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਤਾਂ ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਆਪਣਾ ਫਾਰਮ ਚੈੱਕ ਕਰਨਾ ਹੋਵੇਗਾ, ਕਿਉਂਕਿ ਜਦੋਂ ਤੱਕ ਤੁਸੀਂ ਫਾਰਮ ਚੈੱਕ ਨਹੀਂ ਕਰਦੇਗੇ, ਤੁਹਾਨੂੰ ਨਹੀਂ ਪਤਾ ਤੁਹਾਡੀਆਂ ਕਿਸ਼ਤਾਂ ਕਿਉਂ ਰੁਕੀਆਂ ਹੋਈਆਂ ਹਨ। ਤਾਂ ਅੱਜ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਕਿਵੇਂ ਫਾਰਮ ਚੈੱਕ ਕਰ ਸਕਦੇ ਹੋ। ਇਸ ਤੋਂ ਪਹਿਲਾਂ ਥੋੜੀ ਜਿਹੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਦੇ ਹਾਂ। PM ਕਿਸਾਨ ਨਿਧੀ ਯੋਜਨਾ ਦੀ 21ਵੀਂ ਕਿਸ਼ਤ ਲਈ ਆਈ ਵੱਡੀ ਅਪਡੇਟ। ਖੇਤੀਬਾੜੀ ਇੱਕ ਅਜਿਹਾ ਖੇਤਰ ਹੈ ਜੋ ਭਾਰਤ ਦੀ ਆਰਥਿਕ ਦਾ ਇੱਕ ਵੱਡਾ ਹਿੱਸਾ ਹੈ। ਦੇਸ਼ ਦੀ ਜ਼ਿਆਦਾਤਰ ਆਬਾਦੀ ਪਿੰਡਾਂ ਵਿੱਚ ਰਹਿੰਦੀ ਹੈ ਤੇ ਖੇਤੀਬਾੜੀ ਨਾਲ ਜੁੜੀ ਹੈ। ਕਿਸਾਨਾਂ ਦੀ ਵਿੱਤ ਮਦਦ ਕਰਨ ਲਈ ਭਾਰਤ ਸਰਕਾਰ ਇੱਕ ਵੱਡੀ ਯੋਗਦਾਨ ਯੋਜਨਾ ਚਲਾ ਰਿਹਾ, ਜਿਸ ਦਾ ਨਾਮ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ। ਇਸ ਤਹਿਤ ਹਰ ਸਾਲ ਕਿਸਾਨਾਂ ਨੂੰ 3000 ਤਿੰਨ ਕਿਸ਼ਤਾਂ ਦੇ ਅਕੋਰਡਿੰਗ ਜੋ ਟੋਟਲ 6000 ਰੁਪਏ ਦਿੱਤਾ ਜਾਂਦਾ। ਹਰ ਕਿਸ਼ਤ ਦੇ ਵਿੱਚ 2000 ਰੁਪਏ ਦੀ ਰਾਸ਼ੀ ਕਿਸਾਨਾਂ ਦੇ ਖਾਤਿਆਂ ਵਿੱਚ ਜਾਰੀ ਕੀਤੀ ਜਾਂਦੀ ਹੈ। ਤਾਂ ਕਿਸਾਨਾਂ ਨੂੰ 20 ਕਿਸ਼ਤਾਂ ਦਾ ਲਾਭ ਮਿਲ ਚੁੱਕਿਆ ਹੈ, ਜਿਸ ਦੇ ਵਿੱਚ ਕਰੋੜਾਂ ਕਿਸਾਨ ਇਸ ਦਾ ਲਾਭ ਉਠਾ ਚੁੱਕੇ ਹਨ। ਹੁਣ ਗੱਲ ਕਰਦੇ ਹਾਂ ਅਗਲੀ ਕਿਸ਼ਤ 21ਵੀਂ ਕਿਸ਼ਤ ਦੀ। 21ਵੀਂ ਕਿਸ਼ਤ ਕਿਸਾਨਾਂ ਦੇ ਖਾਤਿਆਂ ਵਿੱਚ ਬਹੁਤ ਜਲਦ ਜਾਰੀ ਕੀਤੀ ਜਾਣ ਵਾਲੀ ਹੈ। ਅਗਰ ਤੁਸੀਂ ਵੀ ਭਾਰਤ ਦੇ ਕਿਸਾਨ ਹੋ, ਤੁਹਾਨੂੰ ਲਾਭ ਨਹੀਂ ਮਿਲ ਰਿਹਾ, ਤਾਂ ਤੁਸੀਂ ਕਿਸ ਤਰੀਕੇ ਲਾਭ ਲੈ ਸਕਦੇ ਹੋ, ਕੀ ਕੰਮ ਤੁਹਾਨੂੰ ਕਰਨਾ ਪਵੇਗਾ? ਇਸ ਦੇ ਲਈ ਸਭ ਤੋਂ ਪਹਿਲਾਂ ਤੁਸੀਂ ਆ ਜਾਣਾ PM ਕਿਸਾਨ ਨਿਧੀ ਯੋਜਨਾ ਦੀ ਅਫੀਸ਼ੀਅਲ ਵੈਬਸਾਈਟ ਦੇ ਉੱਪਰ। ਇੱਥੇ ਵੈਬਸਾਈਟ ਤੇ ਤੁਹਾਨੂੰ ਅਨੇਕਾਂ ਜੋ ਸਰਵਿਸ ਪ੍ਰੋਵਾਈਡ ਕਰਾਈਆਂ ਜਾਂਦੀਆਂ ਨੇ, new registered KYC, know your status। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜਿਨ੍ਹਾਂ ਨੂੰ ਕੁਝ ਕਿਸ਼ਤਾਂ ਮਿਲੀਆਂ ਲੇਕਿਨ ਉਸ ਤੋਂ ਬਾਅਦ ਉਹਨਾਂ ਦੇ ਪੈਸੇ ਆਉਣੇ ਬੰਦ ਹੋ ਗਏ। ਸਭ ਤੋਂ ਪਹਿਲਾਂ ਉਹ ਆਪਣਾ ਸਟੇਟਸ ਚੈੱਕ ਕਰਨਗੇ ਨੋ your status ਤੇ ਜਾ ਕੇ। ਇੱਥੇ ਤੁਹਾਨੂੰ ਇੱਕ ਐਪਲੀਕੇਸ਼ਨ ਨੰਬਰ ਦੀ ਜ਼ਰੂਰਤ ਪਏਗੀ। ਜਿਨ੍ਹਾਂ ਕੋਲ ਐਪਲੀਕੇਸ਼ਨ ਨੰਬਰ ਹੈਗਾ, ਫਿਲ ਕਰ ਦਿਓ, ਕੈਪਚਾ ਕੋਡ ਫਿਲ ਕਰੋ, OTP ਭਰ ਦਿਓ। OTP ਆਉਣ ਤੋਂ ਬਾਅਦ ਤੁਸੀਂ OTP ਭਰੋਗੇ, ਤੁਹਾਡਾ ਸਾਰਾ ਫਾਰਮ ਸ਼ੋ ਹੋ ਜਾਵੇਗਾ। ਲੇਕਿਨ ਗੱਲ ਕਰਦੇ ਹਾਂ ਜਿਨ੍ਹਾਂ ਨੂੰ ਐਪਲੀਕੇਸ਼ਨ ਨੰਬਰ, ਰਜਿਸਟ੍ਰੇਸ਼ਨ ਨੰਬਰ ਨਹੀਂ ਪਤਾਗਾ, ਉਹ ਆਪਣਾ registration number know your found ਤੇ ਜਾ ਕੇ ਆਪਣਾ ਆਧਾਰ ਕਾਰਡ ਨੰਬਰ, ਕੈਪਚਾ ਕੋਡ ਫਿਲ ਕਰਕੇ ਆਪਣਾ ਰਜਿਸਟ੍ਰੇਸ਼ਨ ਨੰਬਰ ਨੂੰ ਫਾਈਂਡ ਕਰ ਸਕਦੇ ਆ। ਜਦੋਂ ਤੁਹਾਡਾ PM ਕਿਸਾਨ ਨਿਧੀ ਯੋਜਨਾ ਦਾ ਐਪਲੀਕੇਸ਼ਨ ਨੰਬਰ ਦੇ ਨਾਲ ਤੁਹਾਡਾ ਫਾਰਮ ਚੈੱਕ ਹੋ ਚੁੱਕਿਆ, ਤਾਂ ਉਸ ਤੋਂ ਬਾਅਦ ਤੁਸੀਂ ਇਸ ਦਾ ਸਟੇਟਸ ਚੈੱਕ ਕਰ ਸਕੋਗੇ। ਅਗਰ ਤੁਹਾਡਾ ਸਟੇਟਸ ਤੁਹਾਨੂੰ ਮਿਲ ਚੁੱਕਿਆ, ਉਸ ਦੇ ਵਿੱਚ ਦੇਖੋਗੇ ਤੁਹਾਡੀ ਲੈਂਡ ਸੀਡਿੰਗ, ਆਧਾਰ ਸੀਡਿੰਗ, KYC, ਤਿੰਨ ਆਪਸ਼ਨ ਨੇ। ਅਗਰ ਤੁਹਾਡਾ ਫਾਰਮ ਤੇ ਤਿੰਨੋਂ ਆਪਸ਼ਨ ਬਿਲਕੁਲ ਸਹੀ ਸ਼ੋ ਕਰ ਰਿਹਾ, ਤਾਂ ਮਤਲਬ ਤੁਹਾਨੂੰ ਬਹੁਤ ਜਲਦ ਤੁਹਾਡੇ ਖਾਤੇ ਦੇ ਵਿੱਚ ਪੇਮੈਂਟ ਆ ਸਕਦੀ ਹੈ। ਲੇਕਿਨ ਇਸ ਦੇ ਨਾਲ ਵੀ ਇੱਕ ਵੱਡੀ ਟਵਿਸਟ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਇਹ ਸਾਰਾ ਕੁਝ ਸਹੀ ਹੈ ਲੇਕਿਨ ਉਹਨਾਂ ਦੀਆਂ ਕਿਸ਼ਤਾਂ ਨਹੀਂ ਆ ਰਹੀਆਂ। ਉਹ ਸਾਨੂੰ ਕਮੈਂਟ ਕਰ ਰਹੇ ਹਨ, ਸਾਡੀਆਂ ਕਿਸ਼ਤਾਂ ਕਿਉਂ ਨਹੀਂ ਸ਼ੋ ਕਰ ਰਹੀਆਂ। ਤੁਸੀਂ ਆ ਜਾਣਾ ਆਨਲਾਈਨ ਰਿਫੰਡ ਆਪਸ਼ਨ ਤੇ। ਇੱਥੇ ਤੁਸੀਂ ਆਪਣਾ ਆਧਾਰ ਕਾਰਡ ਨੰਬਰ ਸਿਲੈਕਟ ਕਰਕੇ ਆਧਾਰ ਕਾਰਡ ਨੰਬਰ ਫਿਲ ਕਰ ਦਿਓ। ਜਦੋਂ ਤੁਹਾਡਾ ਆਧਾਰ ਕਾਰਡ ਨੰਬਰ ਇੱਥੇ ਤੁਸੀਂ ਫਿਲ ਕਰ ਦਿਓ, ਤਾਂ ਤੁਹਾਡੇ ਗੈਟ OTP ਜਾਏਗਾ, ਜੋ ਆਧਾਰ ਕਾਰਡ ਨਾਲ ਮੋਬਾਈਲ ਨੰਬਰ ਰਜਿਸਟਰਡ ਹੈ, ਅਤੇ ਰਜਿਸਟਰਡ ਹੋਣ ਤੋਂ ਉਪਰੰਤ ਤੁਸੀਂ ਦੇਖ ਸਕੋਗੇ ਤੁਹਾਡਾ ਫਾਰਮ ਦੀ ਸਟੇਟਸ ਸ਼ੋ ਹੋ ਜਾਵੇਗਾ, ਜਿਸ ਦੇ ਵਿੱਚ ਤੁਹਾਡੀਆਂ ਟੋਟਲ ਕਿੰਨੀਆਂ ਕਿਸ਼ਤਾਂ ਆਈਆਂ ਨੇ ਅਤੇ ਇੱਕ ਸਾਈਡ ਤੇ ਸ਼ੋ ਹੋਵੇਗਾ ਇਨਐਕਟਿਵ, ਮਤਲਬ ਕਿ ਤੁਹਾਡਾ ਫਾਰਮ ਕੱਟ ਦਿੱਤਾ ਗਿਆ। ਕੱਟਣ ਦੇ ਤਿੰਨ ਕਾਰਨ ਦੱਸੇ ਜਾ ਰਹੇ ਆ: ਡੈਥ ਕੇਸ, ਅਨਐਲੀਜੀਬਲ ਔਰ ਲੈਂਡ ਨਾਟ ਫਾਊਂਡ ਰਿਕਾਰਡ। ਮਤਲਬ ਕਿ ਜਾਂ ਤਾਂ ਉਸ ਪਰਸਨ ਦੀ ਡੈਥ ਹੋ ਚੁੱਕੀ ਹੈ, ਜਾਂ ਫਿਰ ਇਸ ਸਕੀਮ ਦੇ ਲਈ ਐਲੀਜੀਬਲ ਨਹੀਂ ਹੈ, ਨਾ ਉਸ ਦੇ ਕੋਲ ਜ਼ਮੀਨ ਹੈ। ਤਾਂ ਇਹ ਚੀਜ਼ਾਂ ਸ਼ੋਅ ਕਰ ਰਹੀਆਂ ਨੇ, ਮਤਲਬ ਕਿ ਤੁਸੀਂ ਇਸ ਸਕੀਮ ਦਾ ਲਾਭ ਨਹੀਂ ਲੈ ਸਕਦੇ। ਲੇਕਿਨ ਜਿਨ੍ਹਾਂ ਦੇ ਕੋਲ ਜ਼ਮੀਨ ਹੈਗੀ ਹੈ, ਉਹ ਆਪਣਾ WhatsApp number 7696672041 ਤੇ WhatsApp message ਕਰਕੇ ਆਪਣੀ ਜਾਣਕਾਰੀ ਹੋਰ ਜ਼ਿਆਦਾ ਪ੍ਰਾਪਤ ਕਰ ਸਕਦੇ ਨੇ। ਇਹ ਉਹਨਾਂ ਲਈ ਹੈ ਜਿਨ੍ਹਾਂ ਦੀ ਜ਼ਮੀਨ ਹੈਗੀ ਆ ਲੇਕਿਨ ਉਹਨਾਂ ਦਾ ਫਾਰਮ ਇਨਐਕਟੀਵੇਟ ਹੋ ਚੁੱਕਿਆ ਹੈਗਾ, ਜਾਂ ਫਿਰ ਤੁਸੀਂ ਨਜ਼ਦੀਕੀ ਖੇਤੀਬਾੜੀ ਦਫ਼ਤਰ ਵਿੱਚ ਜਾ ਕੇ ਆਪਣੀ ਜਮ੍ਹਾਂਬੰਦੀ ਜਮ੍ਹਾਂ ਕਰਵਾ ਕੇ ਆਪਣੇ ਫਾਰਮ ਨੂੰ ਵੈਰੀਫਾਈ ਕਰਵਾ ਸਕਦੇ ਹੋ ਅਤੇ ਤੁਹਾਡਾ ਇਨਐਕਟੀਵੇਟ ਫਾਰਮ ਦੁਬਾਰਾ ਤੋਂ ਐਕਟੀਵੇਟ ਹੋ ਜਾਵੇਗਾ। ਇਸ ਤੋਂ ਬਾਅਦ ਬਹੁਤ ਸਾਰੇ ਅਜਿਹੇ ਵੀ ਲੋਕ ਹਨ ਜਿਨ੍ਹਾਂ ਦੀਆਂ 9 ਕਿਸ਼ਤਾਂ, 11 ਕਿਸ਼ਤਾਂ। ਹੁਣ ਇਸ ਧਿਆਨ ਨਾਲ ਸੁਣੋ, ਤੁਹਾਡੀ 9 ਕਿਸ਼ਤ ਤਾਂ 11 ਕਿਸ਼ਤ ਆਈ ਹੈ, ਤੇ ਤੁਹਾਡੇ ਲੈਂਡ ਸੀਡਿੰਗ, KYC, ਆਧਾਰ ਸੀਡਿੰਗ, ਅਗਰ ਇਸ ਦੇ ਵਿੱਚ ਕੋਈ ਕਮੀ ਹੈ ਤਾਂ ਤੁਸੀਂ ਜਲਦੀ ਤੋਂ ਜਲਦੀ ਠੀਕ ਕਰਵਾਓ, ਤਾਂ ਕਿ ਜਿਨ੍ਹਾਂ ਨੇ ਪਿਛਲੀ ਵਾਰ land seeding, Aadhaar seeding, KYC complete ਕੀਤੀ, ਆਪਣੀ ਸਹੀ ਕਰਵਾਈ ਆ, ਉਸ ਉਪਰੰਤ ਉਹਨਾਂ ਨੂੰ 18-18 ਹਜ਼ਾਰ ਰੁਪਏ ਦਾ ਲਾਭ ਮਿਲ ਚੁੱਕਿਆ। ਤਾਂ ਬਹੁਤ ਸਾਰੇ ਲੋਕਾਂ ਨੂੰ ਇਸ ਸਕੀਮ ਦਾ ਲਾਭ ਮਿਲ ਰਿਹਾ ਹੈਗਾ, ਤੁਸੀਂ ਵੀ ਲਾਭ ਉਠਾ ਸਕਦੇ ਹੋ। ਇਸ ਦੇ ਲਈ ਵਧੇਰੇ ਜਾਣਕਾਰੀ ਅਗਰ ਚਾਹੀਦੀ ਹੋਵੇ, ਤੁਸੀਂ WhatsApp ਤੇ ਕੰਟੈਕਟ ਕਰ ਸਕਦੇ ਹੋ। ਹੋਰ ਨਵੀਆਂ ਲੇਟੈਸਟ ਜਾਣਕਾਰੀ ਲਈ ਸਬਸਕ੍ਰਾਈਬ ਕਰੋ। ਧੰਨਵਾਦ।